ਹਾਏ ਹਾਏ ਨੀ ਕਿੱਡੀਆਂ ਪਾਪਣਾਂ ਨੇ, ਆਪਣੇ ਕੱਪੜੇ ਲਾਗੋਂ ਲਾਹ ਲਈਆਂ ਤੇ ਮੇਰਾ ਸੂਟ ਬਾਹਰ ਹੀ ਭਿੱਜਣ ਦਿਆ ਵਾ। ਵੇਖ ਲਾ, ਉਦਾਂ ਦੀਆਂ ਵੀ ਅਸੀਂ ਇਹਨੂੰ ਕੁਝ ਕਹਿੰਦੀਆਂ ਨਹੀਂ, ਕਿੰਨੀ ਈਰਖਾ ਕਰਦੀਆਂ ਨੇ ਮੇਰੇ ਨਾਲ। ਕਿੱਡੀਆਂ ਚਲਾਕ ਚੀਜ਼ਾਂ ਤੇ ਉਦਾਂ ਹੀ ਤੁਰੀਆਂ ਫਿਰਨ ਦੀਆਂ ਨੇ, ਸਾਰਾ ਹੀ ਸੂਟ ਮੇਰਾ ਭਿੱਜ ਗਿਆ।
ਤੂੰ ਬਹੁ ਮੇਰੀ ਧੀ ਇੱਥੇ ਤੇ ਇਹਨਾਂ ਨੂੰ ਮੈਂ ਪੁੱਛਣੀ ਆ ਜਾ ਕੇ।
ਮੰਮੀ, ਕੋਈ ਲੋੜ ਨਹੀਂ ਹੈਗੀ ਜਾ ਕੇ ਪੁੱਛਣ ਦੀ, ਫੇਰ ਔਖੀਆਂ ਹੋਣਗੀਆਂ।
ਨਾ ਮੈਨੂੰ ਅੱਗੇ ਬੜਾ ਗੁੱਸਾ ਈ, ਹੋਰ ਨਾ ਤੇਰੇ ਤੇ ਨਿਕਲ ਜੇ।
ਤੁਹਾਡੀ ਤੇ ਉਹ ਗੱਲ ਹੋਈ, ਨਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ। ਹਾਂ ਹਾਏ, ਬਾਹਰ ਤੇ ਮੀਂਹ ਬੜਾ ਆਉਣ ਡਿਆ। ਲੈ ਦੱਸ ਹੁਣ ਭਲਾ ਇਹਦੀ ਕੀ ਲੋੜ ਸੀ? ਫਸਲਾਂ ਪੱਕੀਆਂ ਵਾਂ ਤੇ ਹੁਣ ਇਹਨੂੰ ਵੀ ਮੀਂਹ ਪਾਉਣ ਦਾ ਜ਼ੋਰ ਚੜ ਗਿਆ। ਜਦੋਂ ਲੋੜ ਹੋਏ ਉਦੋਂ ਭਾਵੇਂ ਪਾਏ ਨਾ। ਹਾਏ ਹਾਏ ਨੀ ਕਿੱਡੀਆਂ ਪਾਪਣਾਂ ਨੇ, ਆਪਣੇ ਕੱਪੜੇ ਲਾਗੋਂ ਲਾਹ ਲਈਆਂ ਤੇ ਮੇਰਾ ਸੂਟ ਬਾਹਰ ਹੀ ਭਿੱਜਣ ਦਿਆ ਵਾ। ਵੇਖ ਲਾ, ਉਦਾਂ ਦੀਆਂ ਵੀ ਅਸੀਂ ਇਹਨੂੰ ਕੁਝ ਕਹਿੰਦੀਆਂ ਨਹੀਂ, ਕਿੰਨੀ ਈਰਖਾ ਕਰਦੀਆਂ ਨੇ ਮੇਰੇ ਨਾਲ। ਕੋਈ ਨਹੀਂ, ਤੁਹਾਨੂੰ ਤੇ ਮੈਂ ਦੱਸਾਂਗੀ ਨਾ ਹੁਣ। ਕਿੱਡੀਆਂ ਚਲਾਕ ਚੀਜ਼ਾਂ ਤੇ ਉਦਾਂ ਹੀ ਤੁਰੀਆਂ ਫਿਰਨ ਦੀਆਂ ਨੇ, ਸਾਰਾ ਹੀ ਸੂਟ ਮੇਰਾ ਭਿੱਜ ਗਿਆ। ਜੇ ਲਾਉਣਾ ਨਹੀਂ ਸੀ ਤੇ ਕਮ ਸੇ ਕਮ ਮੈਨੂੰ ਹੀ ਦੱਸ ਦਿੰਦੀਆਂ। ਬੂਹੇ ਵੀ ਖੁੱਲੇ, ਸਾਰੇ ਅੰਤਰੇ ਬਾਥਰੂਮ ਗੰਦੇ ਹੋ ਗਏ ਹੋਣੇ ਆ।
ਨਵ, ਕੀ ਹੋਇਆ ਤੈਨੂੰ? ਬੜਾ ਬੜਬੜ ਕਰਦੀ ਆਉਣ ਡਈ ਹੈ।
ਮੰਮੀ, ਬੁੜ ਬੁੜ ਨਾ ਕਰਾਂ ਤੇ ਹੋਰ ਦੱਸੋ ਕੀ ਕਰਾਂ? ਵੇਖ ਲਓ ਮੇਰੇ ਨਾਲ ਕਿੱਡੀ ਰਜਾਗੀ ਕਰਦੀਆਂ ਨੇ।
ਕੀ ਕੀਤਾ ਇਹਨਾਂ ਨੇ ਤੇਰੇ ਨਾਲ?
ਆ ਮੰਮੀ, ਮੇਰਾ ਸੂਟ ਉੱਥੇ ਮੀਂਹ 'ਚ ਭਿੱਜਣਾ ਤੇ ਆਪ ਆਪਣੇ ਸਾਰੇ ਕੱਪੜੇ ਲਾਗੋਂ ਲਾਹ ਲਏ ਇਹਨਾਂ ਨੇ।
ਨਵ, ਮੈਂ ਤਾਂ ਉਹਨਾਂ ਨੂੰ ਆਖਣ ਡਈ ਸਾਂ ਵੀ ਛਿੱਟਾਂ ਆਉਣ ਡਈਆਂ ਤੇ ਜਿਹੜੇ ਕੱਪੜੇ ਧੋਤੇ ਜੇ ਨਾ ਤੇ ਉਹ ਲਾਹ ਲਓ, ਤੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹਨਾਂ ਤੇਰਾ ਸੂਟ ਨਹੀਂ ਗਾ ਲਾਹ ਕੇ ਆਂਦਾ ਹੈਗਾ। ਇਹਨਾਂ ਦੇ ਢਿੱਡ 'ਚ ਕਿੱਡਾ ਕੋਹੜ ਹੈ। ਤੂੰ ਬਹੁ ਮੇਰੀ ਧੀ ਇੱਥੇ ਤੇ ਇਹਨਾਂ ਨੂੰ ਮੈਂ ਪੁੱਛਣੀ ਆ ਜਾ ਕੇ।
ਮੰਮੀ, ਕੋਈ ਲੋੜ ਨਹੀਂ ਹੈਗੀ ਜਾ ਕੇ ਪੁੱਛਣ ਦੀ, ਫੇਰ ਔਖੀਆਂ ਹੋਣਗੀਆਂ ਕਿ ਇਹਨੇ ਆਪਣੀ ਮਾਂ ਨੂੰ ਪੁੱਠੀਆਂ ਪੱਟੀਆਂ ਪੜਾਈਆਂ ਤੇ ਆਣ ਕੇ ਸਾਡੇ ਨਾਲ ਲੜਨ ਲੱਗ ਪਈ ਹੈ। ਪਰ ਆ ਇਹਨਾਂ ਵਾਸਤੇ ਗੱਲ ਗਲਤ ਹੈ ਨਾ, ਜੇ ਇਹਨਾਂ ਨੇ ਨਹੀਂ ਸੀ ਮੇਰਾ ਸੂਟ ਲਾਹੁਣਾ ਤੇ ਮੈਨੂੰ ਦੱਸ ਦਿੰਦੀਆਂ, ਮੈਂ ਆਪੇ ਲਾਹ ਲੈਂਦੀ। ਤੇ ਜਾਂ ਮੈਨੂੰ ਕੁਝ ਹੋਇਆ ਵਾ ਜਿਹੜਾ ਇਹਨਾਂ ਨੇ ਮੇਰੇ ਕੱਪੜਿਆਂ ਨੂੰ ਹੱਥ ਨਹੀਂ ਲਾਇਆ?
ਮੇਰੀ ਸੁਣ ਗੱਲ ਧੀਏ, ਸੁੱਖੀ ਸੰਦੀ ਕਿਉਂ ਤੇਰੇ ਲੀੜਿਆਂ 'ਚ ਕੁਝ ਵੜਿਆ ਵਾ? ਪਰ ਤੂੰ ਆਨੀ ਹੈ ਨਾ ਵੀ ਇਹਨਾਂ ਨੇ ਆਖਣਾ ਪੱਟੀ ਪੜਾਈ ਐ, ਇਹਨਾਂ ਦੇ ਢਿੱਡ 'ਚ ਕੋਈ ਕੋਹੜ ਹੈ ਤਾਂ ਹੀ ਇਹ ਇਦਾਂ ਦੇ ਕੰਮ ਕਰਦੀਆਂ ਨੇ। ਤੂੰ ਚੁੱਪ ਕਰ, ਜੇ ਅੱਜ ਤੇਰੇ ਨਾਲ ਕੀਤੀ ਹੈ ਨਾ, ਕੱਲ ਨੂੰ ਵੀ ਕਰਨਗੇ। ਮੈਨੂੰ ਪੁੱਛ ਲੈਣ ਦੇ ਇੱਕ ਵਾਰੀ।
ਮੰਮੀ ਰਹਿਣ ਦੋ ਪਰਾਂ, ਆ ਫੇਰ ਔਖੀਆਂ ਹੋਣਗੀਆਂ। ਮੈਨੂੰ ਹੀ ਬਦਸੀਸਾਂ ਦੇਣੀਆਂ ਇਹਨਾਂ ਨੇ ਵੀ ਸਾਡੀ ਮਾਂ ਨੂੰ ਪੱਟੀਆਂ ਪੜਾਉਂਦੀ ਰਹਿੰਦੀ ਤੇ ਉਹ ਸਾਡੇ ਨਾਲ ਲੜਦੀ ਹੈ ਬਾਅਦ ਵਿੱਚ।
ਮੈਂ ਤੇਰੀ ਮਾਂ ਵਾਂ ਨਵ, ਮੈਨੂੰ ਤੇ ਫਿਰ ਦੁੱਖ ਆਉਂਦਾ ਹੀ ਹੈ ਨਾ ਤੇਰਾ।
ਮੰਮੀ ਤੁਸੀਂ ਤੇ ਮੈਨੂੰ ਆਪਣੀ ਸਮਝਦੇ ਹੋ, ਪਰ ਉਹ ਨਹੀਂ ਨਾ ਸਮਝਦੀਆਂ, ਉਹ ਤੇ ਮੈਨੂੰ ਬੇਗਾਨੀ ਸਮਝਦੀਆਂ ਨੇ ਤੇ ਨਾਲੇ ਭਰਜਾਈਆਂ ਬਣ ਕੇ ਵਿਖਾਉਂਦੀਆਂ ਵਾਂ। ਮੈਂ ਤੇ ਕਦੇ ਇਹਨਾਂ ਨੂੰ ਭਰਜਾਈਆਂ ਸਮਝਿਆ ਹੀ ਨਹੀਂ ਹੈ, ਇਹਨਾਂ ਨਾਲ ਕਿੰਨਾ ਪਿਆਰ ਕਰਦੀ ਹਾਂ। ਤੇ ਜੇ ਮੰਮੀ ਕਿ ਮੇਰੇ ਤੋਂ ਕੋਈ ਮਾੜੀ ਮੋਟੀ ਉਨੀ ਇੱਕੀ ਹੋ ਜਾਏ ਨਾ, ਤੇ ਫਿਰ ਵੇਖ ਲਓ ਮੇਰੇ ਨਾਲ ਕਿੰਨੀਆਂ ਔਖੀਆਂ ਹੁੰਦੀਆਂ ਨੇ। ਤੇ ਹੁਣ ਆਪ ਜਾਣ ਬੁੱਝ ਕੇ ਮੇਰੇ ਕੱਪੜੇ ਬਾਹਰ ਛੱਡ ਕੇ ਆਈਆਂ ਵਾਂ, ਤੇ ਮੈਂ ਜੇ ਉਹੋ ਜਿਹੀ ਹੋਵਾਂ ਇਹਨਾਂ ਵਰਗੀ ਤੇ ਜਾ ਕੇ ਇਹਨਾਂ ਦੇ ਝਾਟਾ ਫੜਾਂ ਤੇ ਫਿਰ ਇਹਨਾਂ ਨੂੰ ਪਤਾ ਲੱਗੇ।
ਜੇ ਅਕਲ ਵਾਲੀਆਂ ਹੋਣ ਧੀਏ ਤੇ ਇਹੋ ਜਿਹਾ ਕੰਮ ਨਾ ਕਰਨ। ਤੇ ਮੀਂਹ ਵਾਲੀ ਦੀ ਵੀ ਨਾ ਹੱਦ ਹੀ ਹੋ ਗਈ ਏ, ਜਦੋਂ ਪੈਣਾ ਸੀ ਉਦੋਂ ਪਿਆ ਨਹੀਂ ਤੇ ਹੁਣ ਬੇਲੋੜਾ ਹੀ ਪਈ ਜਾਣ ਡਿਆ। ਸਰਵਾਂ ਭਿੱਜ ਜਾਂਦੀਆਂ ਲੋਕਾਂ ਦੀਆਂ, ਕਣਕਾਂ ਭਿੱਜ ਗਈਆਂ ਨੇ ਬਾਹਰ, ਹੁਣ ਤੇ ਸੋਨੇ ਦੀ ਛਿੱਟ ਨਹੀਂ ਚਾਹੀਦੀ ਇਹਨੂੰ ਪਾਉਣੀ।
ਤੇ ਹੋਰ ਮੰਮੀ ਪਿੰਦਰ ਦੇ ਕੰਮ ਵੀ ਵੇਖ ਲਓ, ਫੋਨ ਕਰਕੇ ਤੇ ਬੰਦਿਆਂ ਕੋਲੋਂ ਸਰੋਂ ਵਢਾ ਛੱਡੀ ਆ। ਜਿੰਨਾ ਹਨੇਰ ਖਾਨਾ ਆ ਨਾ, ਮੇਰੇ ਹਿਸਾਬ ਨਾਲ ਉਹ ਭਾਵੇਂ ਉਂਝ ਹੀ ਉੱਡ ਗਈ ਹੋਏ।
ਧੀਏ ਦਿਨ ਤੇ ਇਹਨੇ ਫਸਲ ਸਾਂਭਣ ਦੇ, ਪਰ ਮਾਲਕ ਜੋ ਕਰੇ ਉਹੋ ਹੀ ਹੋਣਾ ਵਾ, ਬੰਦੇ ਦਾ ਕੀਤਾ ਕੀ ਹੋਏਗਾ।
ਹੋਰ ਮੰਮੀ ਮੈਂ ਤੇ ਆਪ ਅੱਗੇ ਕਹਿਣ ਦੀ ਹਾਂ ਕਿ ਹੁਣ ਫਸਲਾਂ ਪੱਕੀਆਂ ਨੇ ਤੇ ਉੱਤੋਂ ਰੱਬ ਨੂੰ ਮੀਂਹ ਪਾਉਣ ਦਾ ਜ਼ੋਰ ਚੜਿਆ ਵਾ। ਕਿੰਨੇ ਦਿਨ ਹੋ ਗਏ ਨੇ ਬੱਦਲ ਹੋਇਆ ਵਾ, ਕਦੀ ਛਿੱਟ ਪੈ ਜਾਂਦੀ ਹੈ, ਕਦੀ ਧੁੱਪ ਲੱਗ ਜਾਂਦੀ, ਤੇ ਹੁਣ ਵੇਖੋ ਕਿੰਨਾ ਮੀਂਹ ਵਰਨ ਦਿਆ ਵਾ ਤੇ ਆ ਨੁਕਸਾਨ ਹੀ ਆ ਨੀਰਾ।
ਤੇ ਨੁਕਸਾਨ ਹੀ ਧੀਏ, ਐਵੇਂ ਆਂਦੇ ਨੇ ਜੋ ਮਾਲਕ ਕਰਦਾ ਨਾ ਉਹਦਾ ਭਾਣਾ ਮੰਨਣਾ ਪੈਂਦਾ ਵਾ। ਛੇ ਮਹੀਨੇ ਵੇਂਹਦੇ ਰਹੀਦਾ ਮੂੰਹ ਚੁੱਕ ਕੇ ਵੀ ਕਦੋਂ ਫਸਲ ਪੱਕੇ ਤੇ ਕਦੋਂ ਘਰ ਲਿਆਈਏ।
ਤੇ ਹੋਰ ਮੰਮੀ ਜਦੋਂ ਫਸਲ ਪੱਕਦੀ ਆ ਤੇ ਉਦੋਂ ਰੱਬ ਨੂੰ ਚੇਤਾ ਆ ਜਾਂਦਾ ਮੀਂਹ ਪਾਉਣ ਦਾ, ਜਦੋਂ ਲੋੜ ਹੋਏ ਉਦੋਂ ਭਾਵੇਂ ਪਾਏ ਨਾ। ਤੇ ਚਲੋ ਠੀਕ ਆ, ਮੇਰਾ ਸੂਟ ਧੋਤਾ ਨਾ ਧੋਤਾ ਇੱਕ ਬਰਾਬਰ ਆ, ਹੁਣ ਇਹਨੂੰ ਮੈਨੂੰ ਫੇਰ ਧੋਣਾ ਪੈਣਾ ਵਾ।
ਤੂੰ ਕਾਹਨੂੰ ਧੋਣਾ ਵਾ? ਚੁੱਪ ਕਰਕੇ ਤੇ ਰਹਿਣ ਦੇ, ਇੱਥੇ ਪਿਆ ਰਹਿਣ ਦੇ। ਜਦੋਂ ਲੀੜੇ ਧੋਣਗੀਆਂ ਨਾ ਵਿੱਚ ਸੁੱਟ ਕੇ ਆਵਾਂਗੇ ਮਸ਼ੀਨ 'ਚ, ਉਹਨਾਂ ਹੱਥਾਂ ਨਾਲ ਹੀ ਧੋਣਗੀਆਂ, ਤੂੰ ਬਿਲਕੁਲ ਨਹੀਂ ਧੋਣਾ ਹੈਗਾ।
ਠੀਕ ਹੈ ਮੰਮੀ।
ਮੰਮੀ ਵੇਖ ਲਓ, ਮੀਂਹ ਵੀ ਪੈ ਕੇ ਹਟ ਗਿਆ ਤੇ ਧੁੱਪ ਵੀ ਝੱਟ ਲੱਗ ਗਈ ਏ।
ਉਹ ਤੇ ਤੇਰੀ ਮੈਂ ਗੱਲ ਮੰਨਨੀ ਆ ਕਵਲ, ਪਰ ਮੈਂ ਇੱਕ ਤੈਨੂੰ ਗੱਲ ਕਵਾਂ, ਸਾਰੇ ਤੁਹਾਂ ਲੀੜੇ ਲਾ ਕੇ ਖੜੇ ਲਾ ਤੋਂ ਤੇ ਤੁਹਾਨੂੰ ਕੁੜੀ ਦਾ ਸੂਟ ਨਾ ਦਿਸਿਆ, ਉਹ ਉੱਥੇ ਹੀ ਪਿਆ ਰਿਹਾ, ਭਿੱਜ ਗਿਆ ਤੇ ਉਹ ਜਾ ਕੇ ਮੇਰੇ ਨਾਲ ਖਪਣ ਡਈ ਸੀ।
ਮੰਮੀ ਕੱਪੜੇ ਮੈਂ ਨਹੀਂ ਲਾਏ, ਗੁਰਲੀਨ ਨੇ ਲਾਏ ਨੇ, ਉਹਨੂੰ ਵਿਚਾਰੀ ਨੂੰ ਚੇਤਾ ਭੁੱਲ ਗਿਆ ਹੋਣਾ ਵਾ।
ਕਿਉਂ ਚੇਤਾ ਭੁੱਲ ਗਿਆ? ਜਦੋਂ ਸਾਰੇ ਲਾਏ ਨੇ ਤੇ ਫਿਰ ਉਹਦਾ ਸੂਟ ਨਾ ਲੱਭਾ, ਉਹ ਜਾ ਕੇ ਮੇਰੇ ਨਾਲ ਖਪਣ ਡਈ ਤੇ ਮੈਂ ਲੱਗੀ ਹਾਂ ਤੁਹਾਨੂੰ ਆਖਣ ਤੇ ਆਂਦੀ ਹੈ ਮੰਮੀ ਰਹਿਣ ਦੇ, ਫਿਰ ਘਰ 'ਚ ਲੜਾਈ ਪਏਗੀ। ਮੇਰੀ ਗੱਲ ਸੁਣੋ ਧੀਏ, ਉਹਨਾਂ ਕਿੰਨਾ ਕੁ ਚਿਰ ਇੱਥੇ ਬਹਿ ਰਹਿਣਾ ਵਾ? ਅਸਕਰ ਤੇ ਘਰਾਂ ਵਾਲਿਆਂ ਘਰੇ ਹੀ ਜਾਣਾ ਵਾ। ਤੁਸੀਂ ਕੁਝ ਨਾ ਮਨ 'ਚ ਭਉ ਰੱਖਿਆ ਕਰੋ, ਧੀਆਂ ਨਾਲ ਏਦਾਂ ਨਹੀਂ ਕਰੀਦਾ ਹੁੰਦਾ।
ਹਾਏ ਮੰਮੀ, ਅਸੀਂ ਉਹਦੇ ਨਾਲ ਕੀ ਮਾੜਾ ਕਰਨ ਡੇ ਆ? ਫਿਰ ਕੀ ਹੋਇਆ, ਉਹਨੂੰ ਚੇਤਾ ਭੁੱਲ ਗਿਆ ਹੋਣਾ, ਤੁਹਾਨੂੰ ਕਹਿਣ ਤੇ ਡਈ ਏ।
ਜਦੋਂ ਸਾਰੇ ਲਾਏ ਨੇ ਤੇ ਫਿਰ ਇੱਕ ਸੂਟ ਕਿਉਂ ਨਾ ਲੱਭਿਆ ਲਾਂ ਤੇ? ਚੇਤਾ ਭੁੱਲਣ ਵਾਲੀ ਵੱਖਰੀ ਗੱਲ ਹੈ, ਜਦੋਂ ਲੀੜਿਆਂ 'ਚ ਲੀੜਾ ਨਾ ਨਾ ਲੱਭੇ ਫੇਰ ਆਖੀਦਾ ਵੀ ਨਹੀਂ ਦਿਸਿਆ, ਤੇ ਕੱਲਾ ਸੂਟ ਦਿਸਿਆ ਹੀ ਨਾ ਉਹਨੂੰ। ਇਹੋ ਜਿਹਾ ਕੰਮ ਨਾ ਕਰਿਆ ਕਰੋ, ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ।
ਮੰਮੀ ਮੈਨੂੰ ਕੀ ਪਤਾ ਸੀ ਵੀ ਉਹਨੇ ਨਵ ਦਾ ਸੂਟ ਹੀ ਨਹੀਂ ਲਾਉਣਾ, ਜੇ ਉਹਨੇ ਇਹੋ ਕੰਮ ਕਰਨਾ ਮੈਂ ਆਪੇ ਲਾ ਲੈਂਦੀ।
ਤੇ ਹੁਣ ਏਦਾਂ ਕਰੀ ਵੀ ਸੂਟ ਧੋ ਕੇ ਨਾ ਤੇ ਬੱਤੀ ਆਉਂਦੀ ਹੈ ਤੇ ਉਹਨੂੰ ਸੁਕਾ ਕੇ ਤੇ ਲਾਂ ਤੇ ਸੁੱਕਣੇ ਪਾ ਦੇਈਂ।
ਕੋਈ ਗੱਲ ਨਹੀਂ, ਮੈਂ ਉਹਦਾ ਹੁਣੇ ਧੋ ਦਿੰਦੀ ਹਾਂ, ਹੱਥ ਨਾਲ ਧੋ ਕੇ ਨਾ ਤੇ ਮੈਂ ਸੁੱਕਣੇ ਪਾ ਦਿੰਦੀ ਆ।
ਵੇਖ ਵੇਖ ਕਿੱਦਾਂ ਪਈ ਆਪੋ ਤਾਪ ਕਿ ਦਵਾ ਦਵ ਤਿਆਰ ਹੋ ਕੇ ਤੇ ਮੈਂ ਚੱਲ ਜਾ। ਜਿਨ੍ਹਾਂ ਨਾਲ ਜਾਣਾ ਉਹ ਤੇ ਅਗਲੇ ਚਲੇ ਵੀ ਗਏ ਨੇ, ਉਹਨਾਂ ਨੇ ਤੇ ਤੁਹਾਨੂੰ ਡਿੱਕਿਆ ਵੀ ਨਹੀਂ ਆ। ਕਰ ਲਓ ਤਿਆਰੀਆਂ ਜਿੰਨੀਆਂ ਮਰਜ਼ੀ।
ਹਾਏ, ਮੈਨੂੰ ਡੀਕਿਆ ਨਹੀਂ ਆ, ਪਹਿਲਾਂ ਮੈਨੂੰ ਤਿਆਰ ਕਰ ਲਿਆ ਵੀ ਦੀਦੀ ਤਿਆਰ ਹੋ ਜਾ, ਚੱਲ ਸਾਡੇ ਨਾਲ। ਕੋਈ ਗੱਲ ਨਹੀਂ, ਆ ਜਾਓ, ਤੁਹਾਨੂੰ ਫੇਰ ਮੈਂ ਦੱਸਾਂਗੀ। ਅਗਲੀ ਸਾਹਮਣੇ ਵੇਖੇ ਹੱਸਣ ਡਈ ਸੀ, ਉਹ ਕੀ ਕਹੇਗੀ? ਹੁਣ ਡਾਏਗੀ ਨਾ ਮੇਰਾ ਮਜ਼ਾਕ।
ਹੂੰ, ਹੋ ਆਏ ਸ਼ਹਿਰੋਂ? ਬੜੀ ਛੇਤੀ ਵਾਪਸ ਆਏ ਹੋ। ਤੁਸੀਂ ਤੇ ਹੱਥ ਲਾ ਕੇ ਹੀ ਆ ਗਏ ਹੋ। ਮੇਰੀ ਗੱਲ ਤੇ ਸੁਣੋ, ਲੈ ਕੇ ਕੀ ਆਏ ਹੋ? ਮੈਨੂੰ ਵਿਖਾ ਤੇ ਦਿਓ।
ਨਾ, ਮੈਨੂੰ ਅੱਗੇ ਬੜਾ ਗੁੱਸਾ ਈ, ਉਹ ਨਾ ਤੇਰੇ ਤੇ ਨਿਕਲ ਜੇ।
ਕਿਉਂ, ਮੇਰੇ ਤੇ ਕਿਹੜੀ ਗੱਲੋਂ ਗੁੱਸਾ ਨਿਕਲਣਾ? ਜਿਨ੍ਹਾਂ ਦੇ ਗੁੱਸਾ ਹੈਗਾ ਵਾ ਉਹਨਾਂ ਦੇ ਕੱਢਿਓ। ਮੈਂ ਤੇ ਲੱਗੀ ਹਾਂ ਤੁਹਾਡੇ ਵੱਲ ਆਉਣ ਜਦੋਂ ਤੁਸੀਂ ਦੇ ਹੋ ਤਿਆਰ ਹੋਣ, ਫਿਰ ਮੈਂ ਕਿਹਾ ਇਹਨਾਂ ਨੇ ਕਿਹੜੀ ਮੇਰੀ ਮੰਨਣੀ ਆ ਕਿ ਉਹ ਚਲ ਗਏ ਨੇ, ਤੁਸੀਂ ਐਵੇਂ ਬਹੁਤੀਆਂ ਤਿਆਰੀਆਂ ਨਾ ਕਰੋ। ਇੱਥੇ ਬਹੁਤ ਤੁਹਾਨੂੰ ਮੈਂ ਦੱਸਦੀ ਆ, ਉਹ ਪਤਾ ਕਿੱਡੀ ਚਲਾਕ ਆ।
ਦੱਸ।
ਉਹਦੀਆਂ ਚਲਾਕੀਆਂ ਦਾ ਨਹੀਂ ਤੁਹਾਨੂੰ ਪਤਾ। ਉਹਨੇ ਪਹਿਲਾਂ ਤੁਹਾਨੂੰ ਜਾਣ ਬੁੱਝ ਕੇ ਤਿਆਰ ਕਰ ਲਿਆ ਵਾ ਤੇ ਫਿਰ ਹੁਣ ਤੁਹਾਨੂੰ ਵੇਖ ਲਓ ਛੱਡ ਗਈ ਏ ਕਿ ਇਹਦੀ ਬੇਇੱਜ਼ਤੀ ਹੋਊਗੀ। ਉਹ ਗੱਲ ਹੋਈ ਨਾ ਹੁਣ।
ਕੋਈ ਗੱਲ ਨਹੀਂ, ਚਲਾਕ ਤੇ ਵੀ ਬੜੀ ਨਿਕਲੀ ਹੈ ਨਾ, ਜਦੋਂ ਆਏਗੀ ਨਾ ਠੰਡਿਆ ਮੈਂ ਕਰਾਂਗੀ।
ਤੇ ਹੋਰ ਕਰਿਓ ਇਹਦੀ ਬੇਇੱਜ਼ਤੀ ਚੰਗੀ ਤਰ੍ਹਾਂ। ਆਹ ਭਲਾ ਕਿੱਦਾਂ ਦੀ ਗੱਲ ਹੋਈ? ਪਹਿਲਾਂ ਤੁਹਾਨੂੰ ਕਹਿ ਕੇ ਤਿਆਰ ਕਰਵਾ ਲਿਆ ਵਾ ਤੇ ਮੁੜ ਕੇ ਖੜਿਆ ਨਹੀਂ ਆ। ਆਂਦੀ ਹੁਣੀ ਆ ਜੇ ਨਾਲ ਹੀ ਲੈ ਕੇ ਗਏ ਦੀਦੀ ਨੂੰ ਤੇ ਜਿਹੜੀ ਚੀਜ਼ ਮੈਂ ਲਵਾਂਗੀ ਉਹ ਚੀਜ਼ ਤੇ ਇਹਨਾਂ ਨੇ ਹੱਥ ਰੱਖਣਾ ਵਾ, ਤੇ ਜੋ ਅਸੀਂ ਖਾਣਾ ਪੀਣਾ ਵਾ ਉਹ ਇਹ ਖਾਣਗੇ ਤੇ ਖਰਚਾ ਤੇ ਸਾਡਾ ਹੋਣਾ ਵਾ, ਤਾਂ ਕਰਕੇ ਨਹੀਂ ਖੜਿਆ ਉਹਨਾਂ ਨੇ ਤੁਹਾਨੂੰ ਨਾਲ।
ਖਰਚਾ ਕਿਹੜਾ ਉਹਨੇ ਆਪਣੇ ਕੋਲ ਲਾਉਣਾ ਸੀ, ਸਾਂਝੇ ਘਰ ਚੱਲਣ ਡਿਆ ਖਰਚਾ।
ਉਹ ਤੇ ਭਾਵੇਂ ਸਾਂਝੇ ਘਰੋਂ ਹੀ ਚੱਲਣ ਦਿਆ ਵਾ, ਪਰ ਉਹ ਬੜੀ ਚਲਾਕ ਆ। ਤੁਸੀਂ ਜੇ ਭੋਲੇ, ਮੈਂ ਤੇ ਉਦੋਂ ਹੀ ਹਿਸਾਬ ਲਾ ਲਿਆ ਸੀ ਜਦੋਂ ਇੱਥੋਂ ਦਵਾ ਦਵ ਲਵ ਵੀਰ ਨੂੰ ਲੈ ਕੇ ਤੇ ਚੱਲ ਗਈ, ਚਲੋ ਚਲੋ ਲਵ ਛੇਤੀ ਚੱਲੀਏ। ਮੈਨੂੰ ਤੇ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਤੁਹਾਨੂੰ ਉਹਨਾਂ ਨੇ ਨਾਲ ਨਹੀਂ ਖੜਨਾ, ਜਾਣ ਬੁੱਝ ਕੇ ਤਿਆਰ ਕਰਵਾਇਆ ਵਾ।
ਜੇ ਨਹੀਂ ਕਰਨਾ ਫਿਰ ਮੈਨੂੰ ਤਿਆਰ ਕਾਹਦੇ ਲਈ ਕੀਤਾ ਸੀ ਵੀ ਦੀਦੀ ਤਿਆਰ ਹੋ ਜਾ, ਛੇਤੀ ਛੇਤੀ ਚੱਲੀਏ?
ਆਂਦੀ ਹੋਣੀ ਆ ਦੀਦੀ ਨੂੰ ਇੰਨੀ ਗੱਲ ਆਨੀ ਆ ਤੇ ਦਵਾ ਦਵ ਦੀਦੀ ਵੀ ਮੇਰੇ ਨਾਲ ਕੰਮ ਕਰਨਗੇ ਤੇ ਸਾਡਾ ਕੰਮ ਛੇਤੀ ਨਿਬੜ ਜੂਗਾ ਤੇ ਉਨੀ ਛੇਤੀ ਹੀ ਜਾਣ ਵਾਲੇ ਬਣਾਂਗੇ।
ਨੀ ਕੰਮ ਇਹਨੂੰ ਸਵਾਹ ਆਉਂਦਾ ਵਾ, ਕੰਮ ਦਾ ਤੈਨੂੰ ਕੋਈ ਚੱਜ ਨਹੀਂ ਹੈਗਾ, ਸਾਰਾ ਕੰਮ ਤੇ ਮੈਂ ਕਰਦੀ ਆ। ਤੇ ਸੱਚ ਮੈਨੂੰ ਨਾ ਚੇਤਾ ਆਇਆ, ਗੁਰਲੀਨ ਕਹਿੰਦੀ ਮੈਂ ਆਪਣੇ ਪਿੰਡ ਜਾਣਾ ਵਾ, ਤਾਂ ਕਰਕੇ ਛੇਤੀ ਛੇਤੀ ਚੱਲ ਗਈ ਹੁਣੇ, ਕੋਈ ਜ਼ਰੂਰੀ ਕੰਮ ਪੈ ਗਿਆ ਹੋਣਾ ਇਹਨਾਂ ਨੂੰ।
ਕਾਹਦਾ ਇਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ? ਜੇ ਇਹਨਾਂ ਨੇ ਪਿੰਡ ਜਾਣਾ ਸੀ ਤੇ ਫਿਰ ਤੁਹਾਨੂੰ ਕਾਹਦੇ ਲਈ ਤਿਆਰ ਕਰਵਾਇਆ? ਵਿੱਚੋਂ ਗੱਲ ਪਤਾ ਕੀ ਏ ਵੀ ਅਸੀਂ ਦੋਵੇਂ ਜੀ ਚੱਲੇ ਆ ਤੇ ਇਹ ਕਾਹਦੇ ਲਈ ਸਾਡੇ ਨਾਲ ਜਾਣ? ਤੁਹਾਨੂੰ ਜਾਣ ਬੁੱਝ ਕੇ ਛੱਡ ਕੇ ਗਏ ਨੇ ਵੀ ਗਾਂਹ ਤੁਹਾਡੇ ਨਾਲ ਤੁਰਨ ਲੱਗਿਆ ਨਾ ਸੌ ਵਾਰੀ ਸੋਚਿਆ ਕਰਨਗੇ। ਤੇ ਉਹੋ ਜੇ ਤੁਸੀਂ ਦਵਾ ਦਵਾ ਉਹਨੇ ਇੱਕ ਵਾਰੀ ਕਿਹਾ ਵਾ ਤੇ ਤਿਆਰ ਹੋ ਕੇ ਤੇ ਤੁਰ ਪਏ ਹੋ ਪਰਸ ਫੜ ਕੇ। ਹੁਣ ਚੰਗੇ ਰਹੇ ਨਾ ਬੇਇੱਜ਼ਤੀ ਕਰਵਾ ਕੇ। ਵੈਸੇ ਤੇ ਤੁਹਾਡੇ ਵਾਲੀ ਉਹ ਗੱਲ ਹੋ ਗਈ, ਨਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ।
ਨਵ ਕਰ ਲਾ ਕਰ ਲਾ ਗੱਲਾਂ, ਤੇਰਾ ਹੀ ਟਾਈਮ ਆ ਭੈਣੇ।
ਮੈਂ ਤੁਹਾਨੂੰ ਗੱਲਾਂ ਨਹੀਂ ਕਰਨ ਦੀ, ਮੈਂ ਤੁਹਾਨੂੰ ਉੱਦਾਂ ਸਮਝਾਉਂਦੀ ਆ ਕਿ ਇਹ ਬੜੀ ਚਲਾਕ ਜੇ, ਉਹਦੇ ਮਗਰ ਨਾ ਲੱਗਿਆ ਕਰੋ। ਤੁਹਾਨੂੰ ਨਾ ਮੈਂ ਇੱਕ ਹੁਣ ਗੱਲ ਦੱਸਦੀ ਆ, ਪਰ ਤੁਸੀਂ ਫੇਰ ਕਹਿਣਾ ਵਾ ਕਿ ਸਾਡੇ ਵਿੱਚ ਪਵਾੜੇ ਪਾਉਂਦੀ ਆ। ਇਦਾਂ ਦੀ ਨਹੀਂ ਕੋਈ ਗੱਲ ਹੈਗੀ। ਉੱਦਾਂ ਨਾ ਮੈਨੂੰ ਤੁਹਾਡੇ ਵੱਲ ਵੇਖ ਕੇ ਹੁਣ ਤਰਸ ਜਿਹਾ ਬੜਾ ਆਉਂਦਿਆ ਸੀ ਤੇ ਮੈਂ ਕਿਹਾ ਚਲੋ ਦੱਸ ਹੀ ਦਿੰਦੀ ਆ ਤੁਹਾਨੂੰ। ਮੈਨੂੰ ਕਹਿੰਦੀ ਵੀ ਮੈਨੂੰ ਨਾ ਦੀਦੀ ਨਹੀਂ ਕੰਮ ਕਰਨ ਦਿੰਦੇ, ਮੈਂ ਤੇ ਬਥੇਰਾ ਰਸੋਈ ਵਿੱਚ ਜਾਂਦੀ ਆ ਕਿ ਦੀਦੀ ਮੈਨੂੰ ਵੀ ਜਾਚ ਸਿਖਾਓ, ਤੇ ਉਹ ਮੈਨੂੰ ਕੰਮ ਦੀ ਜਾਚ ਹੀ ਨਹੀਂ ਸਿਖਾਉਂਦੇ। ਵਿੱਚੋਂ ਚਾਹੁੰਦੇ ਆ ਕਿ ਮੇਰੇ ਨੰਬਰ ਬਣ ਤੇ ਇਹਨੂੰ ਸਾਰੇ ਜਣੇ ਗੱਲਾਂ ਕਰਨ।
ਨਾ ਵੀ ਮੈਂ ਸੱਤੀ ਵਾਰੀ ਕੰਮ ਸਿਖਾਇਆ ਵਾ ਵੀ ਚੱਲ ਮੇਰੇ ਲੱਗ ਵੀ ਸੁੱਖ ਹੋ ਜਾਏਗਾ, ਚੱਲ ਰਲ ਕੇ ਕੰਮ ਕਰ ਲਿਆ ਕਰਾਂਗੇ ਤੇ ਝੱਟ ਕੰਮ ਹੋ ਜਾਇਆ ਕਰੇਗਾ। ਇਹ ਉਹ ਪਾਸੇ ਆਉਂਦੀ ਨਹੀਂ ਹੈਗੀ, ਆਂਦੀ ਮੈਨੂੰ ਜਾਚ ਹੀ ਨਹੀਂ ਆ।
ਤੇ ਹੋਰ ਸਹੀ ਗੱਲ ਹੈ ਤੁਹਾਡੀ। ਮੈਂ ਵੀ ਇਹਨੂੰ ਕਿਹਾ ਵਾ ਜਿੱਦਾਂ ਦੀ ਆਈ ਕਿ ਮੈਂ ਤੁਹਾਨੂੰ ਕੰਮ ਦੀ ਜਾਚ ਸਿਖਾਉਂਦੀ ਆ, ਤੇ ਜੀ ਜੀ ਕਰਕੇ ਤੇ ਸਾਰ ਛੱਡਦੀ ਆ ਤੇ ਕੰਮ ਵੱਲ ਆਉਂਦੀ ਨਹੀਂ। ਤਿਆਰ ਸ਼ਿਆਰ ਹੋ ਕੇ ਟਾਈਮ ਨਾਲ ਬਹਿ ਜਾਂਦੀ ਆ, ਉਹਦਾ ਨਹੀਂ ਇਹਨੂੰ ਚੇਤਾ ਭੁੱਲਦਾ, ਤੇ ਕੰਮ ਵੱਲੋਂ ਕਹੀਏ ਨਾ ਹਾਂਜੀ ਦੀਦੀ ਮੈਂ ਆਉਂਦੀ, ਦੀਦੀ ਮੈਂ ਆਉਂਦੀ, ਇਦਾਂ ਕਰ ਛੱਡਦੀ ਏ।
ਚੱਲ ਕੋਈ ਗੱਲ ਹੀ ਨਾ, ਬਸ ਛੋਟੀ ਆ, ਆਪੇ ਇਹਨੂੰ ਹੌਲੀ ਹੌਲੀ ਅਕਲ ਆ ਜਾਏਗੀ।
ਉੱਤੋਂ ਉੱਤੋਂ ਦੇ ਹੁਣ ਪੋਚੇ ਪਾਉਣ ਵੀ ਕੋਈ ਗੱਲ ਨਹੀਂ, ਇਹਨੂੰ ਆਪੇ ਅਕਲ ਆ ਜੂਗੀ। ਵਿੱਚੋਂ ਤੇ ਪੂਰੇ ਸੜਨ ਦੇ ਆ ਕਿ ਮੇਰੇ ਸਾਹਮਣੇ ਹੋਏ ਨਾ ਗੁਰਲੀਨ ਤੇ ਇਹਨੂੰ ਖਾ ਹੀ ਜਾਵਾਂ।
ਗੁਰਲੀਨ, ਤੂੰ ਮੇਰੇ ਨਾਲ ਨਾ ਚੰਗਾ ਨਹੀਂ ਕੀਤਾ, ਮੈਂ ਤੇਰੇ ਨਾਲ ਇੰਨਾ ਕਰਦੀ ਰਹੀ ਆ। ਹੁਣ ਨਵ ਨੂੰ ਵੀ ਨਾ ਗੱਲਾਂ ਕਰਨ ਦਾ ਮੌਕਾ ਮਿਲ ਗਿਆ ਵਾ, ਹੁਣ ਉਹਨੂੰ ਮੈਂ ਜਵਾਬ ਵੀ ਕੀ ਦਵਾਂ? ਅਗਲੀ ਉਹ ਵੀ ਸੱਚੀ ਆ ਹੁਣ।
ਪਿੰਦਰ ਦਾ ਫੋਨ। ਹੈਲੋ।
ਹੈਲੋ, ਕੀ ਹਾਲ ਆ ਨਵਦੀਪ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਆਪਣੇ ਵੀ। ਹੋਰ ਕੀ ਬਣ ਡਿਆ ਵਾ, ਕਿੱਦਾਂ?
ਅਗਮ ਵੀ ਠੀਕ ਠਾਕ ਆ, ਸਕੂਲ ਗਿਆ ਵਾ।
ਅੱਛਾ ਅੱਛਾ।
ਹਾਂਜੀ, ਤੇ ਹੋਰ ਤੁਸੀਂ?
ਤੇ ਕਿੱਦਾਂ ਮੌਸਮ ਠੀਕ ਹੀ ਹੁਣ?
ਮੌਸਮ ਹਾਂਜੀ ਹੁਣ ਤੇ ਠੀਕ ਆ। ਤੇ ਤੁਸੀਂ ਦੱਸੋ ਇੱਧਰ ਕਿੱਦਾਂ ਵਾ?
ਠੀਕ ਹੈ। ਕਿੱਦਾਂ?
ਮੈਂ ਕਿਹਾ ਇੱਧਰ ਕਿੱਦਾਂ ਮੌਸਮ ਆ?
ਇਸ ਤਰ੍ਹਾਂ ਹੀ ਇੱਧਰ ਤੇ।
ਠੀਕ ਠੀਕ ਆ। ਤੇ ਹੋ ਗਏ ਨੇ ਟੈਸਟ?
ਹੂੰ। ਆਹੋ, ਟੈਸਟ ਹੋ ਗਿਆ ਤੇ ਰਿਪੋਰਟ ਨਹੀਂ ਅਜੇ ਮਿਲੀ। ਤੇ ਭਲਾ ਤੇਰੇ ਖਾਤੇ ਵਿੱਚ ਪੈਸੇ ਹੋਣਗੇ ਥੋੜੇ ਜਿਹੇ?
ਮੇਰੇ ਖਾਤੇ 'ਚ ਕਿੰਨੇ ਕੁ ਪੈਸੇ ਚਾਹੀਦੇ ਨੇ?
ਆਹੋ, ਕੋਈ ਪੰਜ ਹਜ਼ਾਰ ਰੁਪਇਆ ਚਾਹੀਦਾ ਸੀ।
ਨਹੀਂ, ਪੰਜ ਕੁ ਹਜ਼ਾਰ ਤੇ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ ਥੋੜੇ ਨੇ ਪੈਸੇ ਉਹਦੇ ਵਿੱਚ, ਪੰਜੀ ਕੁ ਸੌ ਰੁਪਈਆ ਵਾ, ਉਹ ਤੁਸੀਂ ਆਪੇ ਆਂਦੇ ਕਿ ਉਹਦੇ ਵਿੱਚ ਹੀ ਰਹਿਣ ਦੇ ਨੇ, ਉਹ ਨਹੀਂ ਕਢਾਉਣੇ।
ਆਹੋ, ਨਹੀਂ ਇੰਨੇ ਕੁ ਤੇ ਚੱਲ ਰਹਿਣ ਦੇ। ਨਹੀਂ ਚੱਲ ਕੋਈ ਨਹੀਂ, ਫਿਰ ਮੈਂ ਹੋਰ ਕਿਸੇ ਕੋਲ ਵੇਖਣਾ, ਗੂਗਲ ਪੇ ਕਰਾ ਲੈਣਾ, ਮੈਂ ਸ਼ਾਇਦ ਹੋਣ।
ਨਹੀਂ ਨਹੀਂ, ਤੁਸੀਂ ਹੋਰ ਕਿਸੇ ਕੋਲੋਂ ਕਾਹਦੇ ਲਈ ਕਰਵਾਉਣੇ ਆ? ਮੈਂ ਭਾਬੀ ਨੂੰ ਆਨੀ ਆ ਤੇ ਆਪੇ ਉਹ ਕਰ ਦਿੰਦੇ ਨੇ ਤੁਹਾਨੂੰ। ਜੇ ਵੱਧ ਚਾਹੀਦੇ ਤੇ ਵੱਧ ਦੱਸ ਦਿਓ, ਮੈਂ ਮੈਂ ਵੱਧ ਕਰਵਾ ਦਿੰਦੀ ਆ।
ਉਹ ਨਹੀਂ ਨਹੀਂ, ਪੰਜ ਹਜ਼ਾਰ ਰੁਪਇਆ ਚਾਹੀਦਾ, ਉਦਾਂ ਤੇ ਤਿੰਨ ਹਜ਼ਾਰ ਦੀ ਲੋੜ ਆ। ਮੈਂ ਕਿਹਾ ਚੱਲ ਥੋੜੇ ਜਿਹੇ ਵੱਧ ਹੋਣ ਤੇ ਕੋਲ ਚੰਗੇ ਹੁੰਦੇ ਆ। ਤੇ ਚੱਲ ਦੱਸੀ ਜੇ ਹੋਣਗੇ ਕਰਦੀ, ਫਿਰ ਮੈਂ ਜਦੋਂ ਆ ਜਾਵਾਂਗੇ ਫਿਰ ਕਰ ਦਾਂਗੇ ਇਹਨਾਂ ਨੂੰ ਆਪਾਂ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਕਦ ਤੁਸੀਂ ਕਾਹਦੇ ਲਈ ਫਿਕਰ ਕਰਨ ਦੇ ਹੋ?
ਚੱਲ ਠੀਕ ਆ।
ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ।
ਹੂੰ।
ਇੱਧਰੋਂ ਨਾ ਅਗਮ ਵਾਸਤੇ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਆਇਓ, ਮੈਂ ਉਦਣ ਦੀ ਵਿਚਾਰੇ ਨਿਆਣੇ ਨੂੰ ਪਰਚਾਉਂਦੀ ਆ।
ਕੋਈ ਕੋਈ ਨਹੀਂ ਕੋਈ ਨਹੀਂ, ਲੈ ਆਵਾਂਗਾ।
ਹਾਂ ਤੇ ਕੋਈ ਨਹੀਂ, ਮੈਂ ਹੁਣੇ ਉਹਨਾਂ ਨੂੰ ਕਹਿੰਦੀ ਆ ਤੇ ਕਰ ਦਿੰਦੇ ਨੇ ਤੁਹਾਨੂੰ ਪੈਸੇ, ਠੀਕ ਆ ਸੈਂਡ।
ਚੱਲ ਠੀਕ ਆ ਫਿਰ।
ਹਾਂਜੀ ਚਲੋ ਠੀਕ ਹੈ, ਚੰਗਾ ਫਿਰ।
ਇਹਨਾਂ ਨੂੰ ਤੇ ਚਾਹੀਦਾ ਵਾ ਪੰਜ ਹਜ਼ਾਰ ਰੁਪਈਆ। ਭਾਬੀ ਕੋਲੋਂ ਕਰਾਉਣੀ ਨਾ ਦਸ ਹਜ਼ਾਰ ਰੁਪਈਆ ਸੈਂਡ, ਉਹ ਵੀ ਆਪਣੇ ਅਕਾਊਂਟ ਦੇ ਵਿੱਚ। ਪੰਜ ਹਜ਼ਾਰ ਵਿੱਚੋਂ ਉਹਨਾਂ ਨੂੰ ਸੈਂਡ ਕਰ ਦਾਂਗੀ ਤੇ ਪੰਜ ਰੱਖਾਂਗੀ ਆਪਣੇ ਕੋਲ। ਇਹਨਾਂ ਦੇ ਨਾਲ ਫੇਰ ਵੇਖੀ ਜਾਊਗੀ ਵੀ ਇਹਨਾਂ ਦਾ ਕੀ ਕਰਨਾ ਵਾ।